Himachal ਜਾਣ ਵਾਲੇ ਹੋ ਜਾਓ ਸਾਵਧਾਨ, ਪੈ ਸਕਦਾ ਹੈ ਭਾਰੀ ਜੁਰਮਾਨਾ। ਦੱਸ ਦਈਏ ਕਿ ਜੇਕਰ ਤੁਸੀਂ ਵੀ ਆਪਣੇ ਨਿੱਜੀ ਵਾਹਨ ਤੇ Himachal ਜਾਣ ਬਾਰੇ ਸੋਚ ਰਹੇ ਹੋ ਤਾਂ ਧਿਆਨ ਨਾਲ ਇਹ ਖਬਰ ਸੁਣ ਲਓ, ਕਿਉਂਕਿ ਹੁਣ Himachal ਜਾਣ ਵਾਲਿਆਂ ਨੂੰ ਭਾਰੀ ਜੁਰਮਾਨਾ ਪੈ ਸਕਦਾ ਹੈ ਜੇਕਰ ਉਹ ਨਿਯਮਾਂ ਦੀ ਉਲੰਘਣਾ ਕਰੇਗਾ। ਦੱਸ ਦਈਏ ਕਿ Himachal ਸਰਕਾਰ ਦੇ ਵੱਲੋਂ ਕੁਝ ਨਿਯਮ ਲਾਗੂ ਕੀਤੇ ਗਏ ਨੇ। ਜੇਕਰ ਕੋਈ ਵੀ ਇਹਨਾਂ ਨਿਯਮਾਂ ਦੀ ਉਲੰਘਣਾ ਕਰਦਾ ਹੈ ਤਾਂ ਉਹਨਾਂ ਨੂੰ 10,000 ਤੱਕ ਦਾ ਜੁਰਮਾਨਾ ਪੈ ਸਕਦਾ ਹੈ। ਦਰਅਸਲ ਇਹ ਨਿਯਮ ਹੈ ਕਿ ਦੱਸ ਦਈਏ ਕਿ Himachal ਸਰਕਾਰ ਦੇ ਵੱਲੋਂ ਹੁਣ ਜੇਕਰ ਕੋਈ ਆਪਣੇ ਨਿੱਜੀ ਵਾਹਨ ਤੇ Himachal ਦੇ ਅੰਦਰ ਐਂਟਰ ਹੁੰਦਾ ਹੈ ਤਾਂ ਉਸ ਨੂੰ ਆਪਣੇ ਵਾਹਨ ਦੇ ਅੰਦਰ Dustbin ਰੱਖਣਾ ਜ਼ਰੂਰੀ ਹੋਵੇਗਾ। ਜੀ ਹਾਂ, ਬਿਲਕੁਲ ਸਹੀ ਸੁਣ ਰਹੇ ਹੋ ਤੁਸੀਂ। ਹੁਣ ਜੇਕਰ ਤੁਸੀਂ ਵੀ ਆਪਣੀ ਗੱਡੀਆਂ ਤੇ Himachal ਦੇ ਵਿੱਚ ਐਂਟਰੀ ਕਰਦੇ ਹੋ ਤਾਂ ਤੁਹਾਡੀ ਗੱਡੀ ਦੇ ਵਿੱਚ Dustbin ਹੋਣਾ ਜ਼ਰੂਰੀ ਹੈ, ਕਿਉਂਕਿ Himachal ਸਰਕਾਰ ਨੇ ਵਾਤਾਵਰਣ ਦੀ ਸੁਰੱਖਿਆ ਲਈ ਨਵੇਂ ਨਿਯਮ ਲਾਗੂ ਕੀਤੇ ਨੇ ਕਿ ਜੋ ਵੀ ਪੰਜਾਬ ਦੇ ਵਿੱਚੋਂ ਜਾਂ ਕਿਸੇ ਹੋਰ ਸਟੇਟ ਦੇ ਵਿੱਚੋਂ ਗੱਡੀਆਂ ਜਿਹੜੀਆਂ Himachal ਦੇ ਵਿੱਚ ਅਗਰ ਐਂਟਰ ਕਰਦੀਆਂ ਨੇ ਤਾਂ ਉਹਨਾਂ ਦੇ ਗੱਡੀਆਂ ਦੇ ਅੰਦਰ Dustbin ਹੋਣਾ ਜ਼ਰੂਰੀ ਹੈ, ਕਿਉਂਕਿ ਜੇਕਰ ਸੜਕਾਂ ਤੇ ਤੁਸੀਂ ਕੂੜਾ ਕਰਕਟ ਸੁੱਟੋਗੇ ਤਾਂ ਤੁਹਾਨੂੰ ਵੀ ਜੁਰਮਾਨਾ ਪੈ ਸਕਦਾ ਹੈ। ਔਰ ਅਗਰ ਜੇਕਰ ਤੁਹਾਡੇ ਨਿੱਜੀ ਵਾਹਨ ਦੇ ਅੰਦਰ ਵੀ ਕੋਈ Dustbin ਨਾ ਦੇਖਿਆ ਗਿਆ ਤਾਂ ਤੁਹਾਨੂੰ 10,000 ਤੱਕ ਦਾ ਜੁਰਮਾਨਾ ਪੈ ਸਕਦਾ ਹੈ। ਇਸ ਤੋਂ ਇਲਾਵਾ ਜੇਕਰ ਤੁਸੀਂ ਸੜਕਾਂ ਤੇ, Himachal ਦੀਆਂ ਸੜਕਾਂ ਤੇ ਕੂੜਾ ਕਰਕਟ ਸੁੱਟਦੇ ਹੋ ਤਾਂ 1500 ਤੱਕ ਦਾ ਜੁਰਮਾਨਾ ਜਿਹੜਾ ਹੈ ਉਹ ਤੁਹਾਨੂੰ ਚੁਕਾਉਣਾ ਪਵੇਗਾ। ਦੱਸ ਦਈਏ ਕਿ Himachal ਸਰਕਾਰ ਦੇ ਵੱਲੋਂ ਇਹ ਨਿਯਮ ਜਿਹੜੇ ਨੇ ਲਾਗੂ ਕੀਤੇ ਗਏ ਨੇ। ਹੁਣ ਜੋ ਵੀ ਗੱਡੀਆਂ ਜਿਹੜੀ ਨਿੱਜੀ ਵਾਹਨ ਜਿਹੜੇ ਨੇ, ਜੇਕਰ ਤੁਸੀਂ ਉਹਨਾਂ ਦੇ ਵਿੱਚ Dustbin ਨਹੀਂ ਲੈ ਕੇ ਜਾਂਦੇ ਤਾਂ Himachal ਸਰਕਾਰ ਤੁਹਾਨੂੰ ਜਿਹੜੀ ਹੈ ਉਹ ਜੁਰਮਾਨਾ ਦੇ ਸਕਦੀ ਹੈ। ਇਸ ਦੇ ਨਾਲ ਨਾਲ ਤੁਹਾਨੂੰ Himachal ਦੇ ਵਿੱਚ ਐਂਟਰੀ ਵੀ ਜਿਹੜੀ ਨਹੀਂ ਹੋਵੇਗੀ। ਇਸ ਦੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ Himachal ਸਰਕਾਰ ਦੇ ਵੱਲੋਂ ਇਹ ਨਿਯਮ ਜਿਹੜੇ ਨੇ 29 ਅਪ੍ਰੈਲ ਤੋਂ ਲਾਗੂ ਹੋ ਜਾਣਗੇ ਔਰ 29 ਅਪ੍ਰੈਲ ਤੋਂ ਬਾਅਦ ਅਗਰ ਜੇਕਰ ਕੋਈ ਇਹਨਾਂ ਨਿਯਮਾਂ ਦੀ ਉਲੰਘਣਾ ਕਰਦਾ ਹੈ ਤਾਂ ਉਸ ਨੂੰ ਭਾਰੀ ਜੁਰਮਾਨਾ ਜਿਹੜਾ ਹੈ ਉਹ ਉਠਾਉਣਾ ਪਵੇਗਾ। ਦੱਸ ਦਈਏ ਕਿ ਇਸ ਜੁਰਮਾਨੇ ਦੇ ਵਿੱਚ 10,000 ਤੱਕ ਦਾ ਜੁਰਮਾਨਾ ਰੱਖਿਆ ਗਿਆ ਹੈ ਜੇਕਰ ਤੁਹਾਡੀ ਗੱਡੀਆਂ ਦੇ ਵਿੱਚ Dustbin ਨਹੀਂ ਮਿਲਦੇ। ਇਸ ਤੋਂ ਇਲਾਵਾ Himachal ਸਰਕਾਰ ਨੇ ਜਿਹੜਾ ਹੈ ਉਹ ਨਿਰਦੇਸ਼ ਜਿਹੜੇ ਨੇ ਜਾਰੀ ਕਰ ਦਿੱਤੇ ਨੇ। ਆਰਟੀਓ ਨੂੰ ਨਿਰਦੇਸ਼ ਜਿਹੜੇ ਨੇ, ਟਰਾਂਸਪੋਰਟ ਵਿਭਾਗ ਦੇ ਵੱਲੋਂ ਆਰਟੀਓ ਨੂੰ ਨਿਰਦੇਸ਼ ਜਿਹੜੇ ਨੇ ਉਹ ਜਾਰੀ ਕਰ ਦਿੱਤੇ ਗਏ ਨੇ ਔਰ Himachal ਸਰਕਾਰ ਦੇ ਵੱਲੋਂ ਵਾਤਾਵਰਣ ਨੂੰ ਸੁਰੱਖਿਅਤ ਰੱਖਣ ਲਈ ਇਹ ਫੈਸਲਾ ਲਿੱਤਾ ਗਿਆ ਹੈ ਕਿ ਹੁਣ ਜੋ ਵੀ ਗੱਡੀਆਂ Himachal ਦੇ ਅੰਦਰ ਐਂਟਰ ਹੁੰਦੀਆਂ ਨੇ ਉਹਨਾਂ ਦੇ ਵਿੱਚ Dustbin ਜਿਹੜਾ ਹੈ ਉਹ ਹੋਣਾ ਜ਼ਰੂਰੀ ਹੈ। ਇਸ ਤੋਂ ਇਲਾਵਾ ਦੱਸ ਦਈਏ ਕਿ ਨਵੀਆਂ ਬੱਸਾਂ ਦੇ ਵਿੱਚ ਵੀ ਇਹ ਨਿਯਮ ਲਾਗੂ ਕੀਤੇ ਗਏ ਨੇ ਔਰ ਪੁਰਾਣੀਆਂ ਬੱਸਾਂ ਦੇ ਵਿੱਚ ਵੀ ਬਹੁਤ ਜਲਦ ਇਹ ਨਿਯਮ ਜਿਹੜਾ ਹੈ ਲਾਗੂ ਹੋ ਜਾਵੇਗਾ। ਜੋ ਵੀ ਵਾਹਨ ਹੈ, ਕਿਸੇ ਵੀ ਤਰ੍ਹਾਂ ਦਾ ਵਾਹਨ ਹੈ, ਉਸ ਦੇ ਅੰਦਰ ਜਿਹੜਾ Dustbin ਹੋਣਾ ਜ਼ਰੂਰੀ ਹੈ। ਔਰ ਅਗਰ ਜੇਕਰ ਕੋਈ ਵੀ ਵਿਅਕਤੀ ਇਹਨਾਂ ਨਿਯਮਾਂ ਦੀ ਉਲੰਘਣਾ ਕਰੇਗਾ, ਯਾਨੀ ਕਿ ਕੂੜਾ ਕਰਕਟ ਜਿਹੜਾ ਹੈ ਉਹ ਬਾਹਰ ਸੜਕਾਂ ਤੇ, Himachal ਦੀਆਂ ਸੜਕਾਂ ਤੇ ਸੁੱਟੇਗਾ ਤਾਂ ਉਸ ਨੂੰ ਭਾਰੀ ਜੁਰਮਾਨਾ ਜਿਹੜਾ ਹੈ ਉਹ ਪੈ ਸਕਦਾ ਹੈ। ਤਾਂ Himachal ਸਰਕਾਰ ਦੇ ਵੱਲੋਂ ਇੱਕ ਵੱਡਾ ਫੈਸਲਾ ਲਿਆ ਗਿਆ ਹੈ Dustbin ਨੂੰ ਲੈ ਕੇ ਕਿ ਆਪਣੇ ਨਿੱਜੀ ਵਾਹਨਾਂ ਦੇ ਵਿੱਚ ਜੇਕਰ ਤੁਸੀਂ Himachal ਦੇ ਵਿੱਚ ਘੁੰਮਣ ਫਿਰਨ ਆ ਰਹੇ ਹੋ ਤਾਂ Dustbin ਜਿਹੜਾ ਹੈ ਆਪਣੀ ਗੱਡੀ ਦੇ ਵਿੱਚ ਜ਼ਰੂਰ ਰੱਖੋ। ਤਾਂ ਇਹ ਜ਼ਰੂਰੀ ਸੂਚਨਾ ਜਿਹੜੀ ਹੈ ਤੁਹਾਨੂੰ ਦਿੱਤੀ ਗਈ ਹੈ, ਜਿਸ ਦੇ ਵਿੱਚ ਅਗਰ ਜੇਕਰ ਤੁਸੀਂ ਵੀ ਘੁੰਮਣ ਫਿਰਨ ਬਾਰੇ ਸੋਚ ਰਹੇ ਹੋ, Himachal ਜਾਣ ਬਾਰੇ ਸੋਚ ਰਹੇ ਹੋ, ਕਿਉਂਕਿ ਗਰਮੀਆਂ ਦਾ ਜਿਹੜਾ ਸੀਜ਼ਨ ਸ਼ੁਰੂ ਹੋ ਚੁੱਕਿਆ, ਛੁੱਟੀਆਂ ਦੇ ਦਿਨ ਆਉਣ ਵਾਲੇ ਨੇ, ਤਾਂ Himachal ਜਾਣ ਦੀ ਤਿਆਰੀ ਕਰ ਰਹੇ ਹੋ ਤਾਂ ਆਪਣੀ ਗੱਡੀ ਦੇ ਵਿੱਚ, ਆਪਣੇ ਨਿੱਜੀ ਵਾਹਨ ਤੇ ਜਾ ਰਹੇ ਹੋ ਤਾਂ ਆਪਣੀ ਗੱਡੀ ਦੇ ਵਿੱਚ Dustbin ਜਿਹੜਾ ਹੈ ਉਹ ਜ਼ਰੂਰ ਰੱਖੋ, ਕਿਉਂਕਿ ਅਗਰ ਜੇਕਰ ਤੁਹਾਡੀ ਗੱਡੀ ਦੇ ਵਿੱਚ Dustbin ਨਹੀਂ ਹੋਇਆ ਤਾਂ ਤੁਹਾਨੂੰ Himachal ਦੇ ਵਿੱਚ ਪਾਸਿੰਗ ਦੀ ਜਿਹੜੀ ਹੈ ਉਹ ਨਹੀਂ ਮਿਲੇਗੀ ਔਰ ਤੁਸੀਂ Himachal ਦੇ ਵਿੱਚ ਨਹੀਂ ਜਾ ਸਕੋਗੇ।